ਸਤਿ ਸ੍ਰੀ ਅਕਾਲ ਜੀ। ਅੱਜ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਮੂਹਰੇ ਫੇਰ ਹਾਜ਼ਰ ਹਾਂ। ਪੰਜਾਬ ਦੇ ਵਿੱਚ ਦਿਨੋਂ ਦਿਨ ਬਿਜਲੀ ਦੇ ਰੇਟ ਆ ਜਿਹੜੇ ਵੱਧਦੇ ਜਾ ਰਹੇ ਆ, ਅਸਮਾਨੀ ਛੂਹ ਰਹੇ ਆ। ਤੇਲ ਦੇ, ਬਿਜਲੀ ਦੇ, ਸਾਰੇ ਹੀ ਚੀਜ਼ ਦੇ ਰੇਟ ਵੱਧ ਰਹੇ ਆ। ਤੇ ਲੋਕਾਂ ਨੇ ਇੱਕ ਕਹਿ ਲਓ ਵੀ ਇੱਕ ਸੋਚਿਆ ਕਿ ਅਸੀਂ ਘਰਾਂ ਦੇ ਵਿੱਚ ਸੋਲਰ ਲਵਾਈਏ, ਜੇ ਸੋਲਰ ਲਵਾਈਏ ਤਾਂ ਸ਼ਾਇਦ ਸਾਡਾ ਬਿਜਲੀ ਦਾ ਖਰਚਾ ਘੱਟ ਜਾਵੇ। ਤੇ ਇਸੇ ਜਾਣਕਾਰੀ ਨੂੰ ਆਪਾਂ ਅੱਗੇ ਤੁਹਾਡੇ ਮੂਹਰੇ ਸਾਂਝੀ ਕਰਨ ਦੇ ਲਈ ਅੱਜ ਆਪਾਂ ਆਏ ਹਾਂ ਕਰਨਲ ਦਰਸ਼ਨ ਸਿੰਘ ਢਿੱਲੋਂ ਜੀ ਦੇ ਘਰ, ਜਿਨ੍ਹਾਂ ਦਾ ਇਹ ਸੋਲਰ ਜਿਹੜਾ ਯੂਨਿਟ ਆ ਲੁਧਿਆਣੇ ਦਾ ਪਹਿਲਾ ਤੇ ਪੰਜਾਬ ਦਾ ਦੂਜਾ ਯੂਨਿਟ ਆ। ਪ੍ਰਕਾਸ਼ ਸਿੰਘ ਬਾਦਲ ਜੀ ਤੋਂ ਬਾਅਦ ਜਿਹੜਾ ਯੂਨਿਟ ਲੱਗਿਆ ਉਹ ਇਹ ਯੂਨਿਟ ਆ। ਕਿੰਨੇ ਸਾਲ ਹੋ ਗਏ ਇਸ ਨੂੰ ਲੱਗੇ ਨੂੰ, ਇਹ ਇੱਕ ਪੈਨਲ ਕਿੰਨੀ ਬਿਜਲੀ ਤਿਆਰ ਕਰਦਾ, ਇਹ ਇੱਥੋਂ ਬਿਜਲੀ ਕਿੱਥੇ ਜਾਂਦੀ ਆ ਤੇ ਫਿਰ ਅੱਗੇ ਮੀਟਰ 'ਚ ਕਿਵੇਂ ਜਾਂਦੀ ਆ, ਇਸ ਬਾਰੇ ਆਪਾਂ ਪੂਰੀ ਜਾਣਕਾਰੀ ਲਵਾਂਗੇ ਕਰਨਲ ਦਰਸ਼ਨ ਸਿੰਘ ਢਿੱਲੋਂ ਜੀ ਕੋਲੋਂ।
ਹਾਂਜੀ, ਜਿਸ ਤਰ੍ਹਾਂ ਘੁੰਮਣ ਸਾਹਿਬ ਤੁਸੀਂ ਕਿਹਾ ਪੰਜਾਬ 'ਚ ਬਿਜਲੀ ਬਹੁਤ ਮਹਿੰਗੀ ਹੈ, ਮੈਂ ਵੀ ਇਸ ਦਾ ਹੱਲ ਸੋਚਿਆ ਅਤੇ ਬਹੁਤ ਸਾਰਿਆਂ ਨੇ ਸੋਚਿਆ ਅਤੇ ਅਸੀਂ ਰੂਫ ਟਾਪ ਸੋਲਰ ਜਿਹਨੂੰ ਇਹਨੂੰ ਕਹਿੰਦੇ ਹਾਂ ਉਹ ਲਵਾਉਂਦੇ ਹਾਂ। ਇਹਦੇ 'ਚ ਆਪਾਂ ਤੁਹਾਨੂੰ ਤਿੰਨ ਹਿੱਸਿਆਂ ਵਿੱਚ ਦੱਸਾਂਗੇ। ਇਹ ਤੇ ਪੈਨਲ ਨੇ ਜੀ ਜੋ ਤੁਹਾਡੀ ਛੱਤ 'ਤੇ ਲੱਗਣੇ ਨੇ। ਇਹ ਪੈਨਲ ਢਾਈ ਸੌ ਕਿਲੋਵਾਟ ਦਾ ਅਤੇ ਇਹ ਮੈਂ ਪੰਜ ਕਿਲੋਵਾਟ ਦਾ ਲਾਇਆ ਹੈ ਅਤੇ ਤਿੰਨ ਇੱਥੇ ਜੋ ਇੱਕ ਇੱਕ ਕਿਲੋਵਾਟ ਦੇ ਸੈੱਟ ਨੇ, ਢਾਈ ਸੌ ਢਾਈ ਸੌ ਕਰਕੇ ਇੱਕ ਕਿਲੋਵਾਟ ਹੋ ਜਾਂਦਾ ਅਤੇ ਚਾਰ ਪੈਨਲ ਨੇ ਅਤੇ ਵੀਹ ਪੈਨਲ ਮੈਂ ਲਾਏ ਨੇ, ਦੋ ਛੱਤ ਦੇ ਉੱਪਰ ਨੇ, ਪੰਜ ਕਿਲੋਵਾਟ ਦਾ ਮੈਂ ਯੂਨਿਟ ਲਾਇਆ। ਅੱਜ ਕੱਲ੍ਹ ਜੋ ਪੈਨਲ ਨੇ ਉਹ ਪੰਜ ਸੌ ਕਿਲੋਵਾਟ ਤੱਕ ਆ ਗਏ ਨੇ ਅਤੇ ਉਹਦੇ ਵਿੱਚ ਐਡਵਾਂਟੇਜ ਕੀ ਹੈ ਜੇ ਪੈਨਲ ਵੱਡਾ ਲਾਉਂਦੇ ਹੋ? ਪਹਿਲੀ ਗੱਲ ਤਾਂ ਜੇ ਤੁਹਾਡੇ ਕੋਲ ਜਗ੍ਹਾ ਦੀ ਕਮੀ ਨਹੀਂ ਹੈ ਛੱਤ 'ਤੇ, ਵੱਡੇ ਪੈਨਲ ਲਾਉਣ ਦੀ ਲੋੜ ਨਹੀਂ ਹੈ ਕਿਉਂਕਿ ਉਹ ਮਹਿੰਗੇ ਪੈਂਦੇ ਨੇ, ਛੋਟੇ ਪੈਨਲ ਸਸਤੇ ਨੇ। ਵੱਡਾ ਪੈਨਲ ਜੇ ਪੰਜ ਸੌ ਕਿਲੋਵਾਟ ਤੱਕ ਵੀ ਟਰੀਨਾ ਦਾ ਜੋ ਆਉਂਦਾ, ਹਾਫ ਕੱਟ ਆਉਂਦਾ, ਅਤੇ ਉਹ ਜੇ ਤੁਸੀਂ ਲਾਉਂਦੇ ਹੋ ਤਾਂ ਉਹ ਪੈਨਲ ਇੱਧਰ ਨੂੰ ਸਾਈਜ਼ ਜ਼ਿਆਦਾ ਹੁੰਦਾ ਅਤੇ ਇਸ ਕਰਕੇ ਜਿਹੜਾ ਹੈ ਲੰਬਾ ਹੋ ਜਾਂਦਾ। ਅਤੇ ਉਸ ਦੇ ਵਿੱਚ ਐਡਵਾਂਟੇਜ ਕੀ ਹੈ ਕਿ ਤੁਹਾਡੀ ਘੱਟ ਜਗ੍ਹਾ ਲੱਗਦੀ ਹੈ ਅਤੇ ਉਚਾਈ ਵੱਧ ਜਾਂਦੀ ਹੈ ਅਤੇ ਆਊਟਪੁੱਟ ਉਨਾ ਹੀ ਰਹਿੰਦਾ। ਇਹ ਨੇ ਪੈਨਲ ਜਿੱਥੋਂ ਡੀ ਸੀ ਸਪਲਾਈ ਬਣਦੀ ਹੈ, ਇਹ ਕੇਬਲਾਂ ਰਾਹੀਂ ਅਸੀਂ। ਇਹ ਦੂਸਰਾ ਪਾਰਟ ਹੈ ਜੀ ਸੋਲਰ ਸਿਸਟਮ ਦਾ, ਜੋ ਰੂਫਟਾਪ ਸੋਲਰ ਹੈ, ਜੋ ਡੀ ਸੀ ਵੋਲਟੇਜ ਇੱਥੋਂ ਆਉਂਦੀ ਹੈ, ਇਹ ਇਨਵਰਟਰ ਜਿਹੜਾ ਹੈਗਾ ਪੰਜ ਕਿਲੋਵਾਟ ਦਾ, ਇਹ ਉਸ ਨੂੰ ਏ ਸੀ 'ਚ ਕਨਵਰਟ ਕਰਕੇ ਨੀਚੇ ਭੇਜਦਾ, ਏ ਸੀ ਦੋ ਸੌ ਵੀਹ ਵੋਲਟ 'ਚ ਕਨਵਰਟ ਕਰਦਾ। ਇਹ ਸਿੰਗਲ ਫੇਸ ਹੈ ਪੰਜ ਕਿਲੋਵਾਟ। ਜੇ ਤੁਸੀਂ ਅੱਠ ਕਿਲੋਵਾਟ ਤੋਂ ਉੱਪਰ ਹੋਣਾ ਤਾਂ ਥਰੀ ਫੇਸ ਵੀ ਤੁਸੀਂ ਲਾ ਸਕਦੇ ਹੋ ਜੇ ਥਰੀ ਫੇਸ ਸਪਲਾਈ ਚਾਹੀਦੀ ਹੈ। ਇਹ ਜੋ ਸਿਸਟਮ ਲੱਗਿਆ, ਮੈਂ ਦੱਸਣੀ ਇੱਕ ਗੱਲ ਜਿਹੜੀ ਜ਼ਰੂਰੀ ਰਹਿ ਗਿਆ ਵੀ ਇਹ ਨੈੱਟ ਮੀਟਰਿੰਗ ਸਿਸਟਮ ਕਹਿੰਦੇ ਨੇ ਇਹਨੂੰ। ਇਸ ਦੇ ਨਾਲ ਕਿ ਜਿੰਨੀ ਬਿਜਲੀ ਤੁਸੀਂ ਇੱਥੋਂ ਪ੍ਰੋਡਿਊਸ ਕਰਦੇ ਹੋ, ਜੇ ਤੁਹਾਡੀ ਲੋੜ ਤੋਂ ਵੱਧ ਹੈ ਉਹ ਬਿਜਲੀ ਬੋਰਡ ਨੂੰ ਚਲੀ ਜਾਂਦੀ ਹੈ ਅਤੇ ਜਦੋਂ ਤੁਸੀਂ ਰਾਤ ਨੂੰ ਵਰਤਦੇ ਹੋ ਬਿਜਲੀ ਬੋਰਡ ਤੋਂ ਬਿਜਲੀ, ਉਹ ਪਲੱਸ ਮਾਈਨਸ ਜੋ ਤੁਹਾਡੀ ਹੁੰਦੀ ਹੈ, ਜਿੰਨੀ ਬਿਜਲੀ ਤੁਸੀਂ ਉਹਨਾਂ ਨੂੰ ਦਿੱਤੀ ਅਤੇ ਜਿੰਨੀ ਵਾਪਸ ਲਈ, ਉਹਦਾ ਜਿਹੜਾ ਡਿਫਰੈਂਸ ਹੁੰਦਾ ਹੈ ਉਸ ਦਾ ਬਿੱਲ ਆਉਂਦਾ ਹੈ। ਇਹ ਹੈ ਨੈੱਟ ਮੀਟਰਿੰਗ ਦਾ ਕੰਸੈਪਟ।
ਹੁਣ ਦੂਜੀ ਗੱਲ ਆਉਂਦੀ ਆ ਵੀ ਲੋਕ ਦੋ ਸਵਾਲ ਪੁੱਛਦੇ ਆ ਵੀ ਮੈਂ ਇਸ 'ਤੇ ਕੀ ਏਸੀ ਚਲਾ ਸਕਦਾ ਜਾਂ ਮੈਂ ਇਸ ਤੋਂ ਕਿੰਨੀਆਂ ਯੂਨਿਟਾਂ ਬਣਦੀਆਂ ਨੇ। ਸਭ ਤੋਂ ਪਹਿਲੀ ਗੱਲ ਤਾਂ ਇਹ ਵੀ ਲੋਡ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ, ਕਿਉਂਕਿ ਇਹ ਗ੍ਰਿਡ ਕਨੈਕਟਡ ਸਿਸਟਮ ਹੈ। ਜੇ ਤੁਸੀਂ ਘਰ 'ਚ ਤਿੰਨ ਕਿਲੋਵਾਟ ਲੋਡ ਚਲਾ ਰਹੇ ਹੋ ਔਰ ਤੁਹਾਡਾ ਸੋਲਰ ਤਿੰਨ ਕਿਲੋਵਾਟ ਦਾ ਤਾਂ ਪੂਰੀ ਸੋਲਰ ਤੋਂ ਆਏਗੀ। ਜੇ ਪੰਜ ਕਿਲੋਵਾਟ ਚਲਾ ਰਹੇ ਹੋ ਤਾਂ ਦੋ ਕਿਲੋਵਾਟ ਬਿਜਲੀ ਬੋਰਡ ਤੋਂ ਆਉਣ ਲੱਗ ਜਾਏਗਾ। ਇਸ ਕਰਕੇ ਘਰ 'ਚ ਕੋਈ ਕਮੀ ਨਹੀਂ ਹੈ ਵੀ ਤੁਸੀਂ ਸੋਲਰ ਲੱਗਣ ਨਾਲ ਕੋਈ ਚੀਜ਼ ਦੀ ਰਿਸਟ੍ਰਿਕਸ਼ਨ ਹੈ, ਉਹਨੂੰ ਨਹੀਂ ਚਲਾ ਸਕਦੇ। ਦੂਸਰਾ, ਇੱਕ ਕਿਲੋਵਾਟ ਜੋ ਹੈ ਤਕਰੀਬਨ ਚਾਰ ਤੋਂ ਪੰਜ ਯੂਨਿਟਾਂ ਨਾਰਮਲ ਟੈਂਪਰੇਚਰ 'ਚ ਬਣਾਉਂਦਾ ਹੈ। ਨਾਰਮਲ ਧੁੱਪ 'ਚ ਜੇ ਡਿਗਰੀ ਪੈਂਤੀ ਡਿਗਰੀ ਤੱਕ ਟੈਂਪਰੇਚਰ ਰਹੇ, ਪੈਂਤੀ ਤੋਂ ਬਾਅਦ ਪ੍ਰੋਡਕਸ਼ਨ ਘੱਟ ਜਾਂਦੀ ਹੈ। ਉਹ ਕੁਛ ਦਿਨ ਹੁੰਦਾ, ਕੁਛ ਦਿਨ ਬਾਰਿਸ਼ ਜਾਂ ਫੌਗ ਕਰਕੇ ਵੀ ਘੱਟ ਜਾਂਦੀ ਹੈ। ਅਤੇ ਚਾਰ ਤੋਂ ਪੰਜ ਯੂਨਿਟਾਂ ਲਾ ਲਈਏ, ਜੋ ਪੰਜ ਕਿਲੋਵਾਟ ਦਾ ਪਲਾਂਟ ਹੈ ਉਹ ਤੁਹਾਨੂੰ ਵੀਹ ਕੁ ਯੂਨਿਟਾਂ ਦੀ ਐਵਰੇਜ ਡੇਲੀ ਦੀ ਦੇਵੇਗਾ, ਅਠਾਰਾਂ ਤੋਂ ਵੀਹ ਤੱਕ। ਇਹ ਸਿਸਟਮ ਤੁਸੀਂ ਪੰਜਾਬ ਵਿੱਚ ਕਾਫੀ ਲੱਗ ਚੁੱਕੇ ਨੇ, ਕਾਫੀ ਘਰਾਂ 'ਤੇ ਲੱਗੇ ਦੇਖੇ, ਕਿਉਂਕਿ ਬਿਜਲੀ ਦੇ ਵੱਧਦੇ ਰੇਟਾਂ ਤੋਂ ਛੁਟਕਾਰਾ ਪਾਉਣ ਲਈ ਲੋਕ ਹੁਣ ਇਹਨਾਂ ਵੱਲ ਨੂੰ ਵੱਧ ਰਹੇ ਨੇ। ਔਰ ਛੇਤੀ ਹੀ ਪੰਜਾਬ ਗੌਰਮੈਂਟ ਨੂੰ ਲੱਗ ਰਿਹਾ ਕਿ ਸ਼ਾਇਦ ਇਸ ਤੋਂ ਸਾਨੂੰ ਰੈਵਨਿਊ ਘੱਟਦਾ, ਪੈਸੇ ਘੱਟ ਆਉਂਦੇ ਨੇ, ਇਹਦੇ 'ਚ ਵੀ ਅੜਿੰਗੇ ਪਾਉਣ ਦੀਆਂ ਪੰਜਾਬ ਸਰਕਾਰ ਦੀਆਂ ਕੋਸ਼ਿਸ਼ਾਂ ਜਾਰੀ ਨੇ, ਜਦੋਂ ਕਿ ਇਹ ਐਮ ਐਨ ਆਰ I the centre the scheme ਹੈ ਔਰ ਸੈਂਟਰ ਹੀ ਇਹ 'ਤੇ ਸਬਸਿਡੀ ਦਿੰਦਾ ਹੈ। ਇਹ ਜੋ ਸਿਸਟਮ ਦੀ ਕੋਸਟ ਵੀ ਕਈ ਲੋਕ ਜ਼ਿਆਦਾ ਪੁੱਛਦੇ ਨੇ, ਬਹੁਤ ਇੰਪੋਰਟੈਂਟ ਸਵਾਲ ਹੈ। ਚਾਰ ਸਾਲ ਪਹਿਲਾਂ ਮੈਂ ਇਹ ਸਿਸਟਮ ਲਾਇਆ, ਇਹ ਕਾਫੀ ਮਹਿੰਗਾ ਸੀ। ਪਚਾਸੀ ਹਜ਼ਾਰ ਰੁਪਏ ਕਰ ਪਰ ਕਿਲੋਵਾਟ ਦਾ ਖਰਚਾ ਆਉਂਦਾ ਸੀ ਇੱਕ ਕਿਲੋਵਾਟ, ਯਾਨੀ ਆਹ ਪਚਾਸੀ ਹਜ਼ਾਰ ਦਾ ਇੱਕ ਲੱਗਣਾ ਸੀ। ਚੌਵੀ ਹਜ਼ਾਰ ਇਹਦੇ 'ਤੇ ਸਬਸਿਡੀ ਮਿਲਦੀ ਸੀ ਸੈਂਟਰ ਗੌਰਮੈਂਟ ਵੱਲੋਂ, ਜੋ ਬਾਅਦ ਵਿੱਚ ਦਿੱਤੀ ਜਾਂਦੀ ਸੀ ਪੇਮੈਂਟ ਦੇਣ ਤੋਂ ਬਾਅਦ। ਅਤੇ ਇਸ ਕਰਕੇ ਉਦੋਂ ਇਹਦਾ ਖਰਚਾ ਤਕਰੀਬਨ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਏ ਕਿਲੋਵਾਟ ਪੈਂਦਾ ਸੀ। ਹੁਣ ਪੈਨਲਾਂ ਦੀ ਤੇ ਕੋਸਟ ਘੱਟ ਗਈ ਹੈ, ਹੁਣ ਚਾਲੀ ਹਜ਼ਾਰ ਰੁਪਏ ਕਿਲੋਵਾਟ ਜੋ ਤੁਹਾਨੂੰ ਖਰਚਾ ਪੈਂਦਾ ਹੈ ਇਸ ਦਾ ਲਵਾਉਣ ਦਾ, ਯਾਨੀ ਪੰਜ ਕਿਲੋਵਾਟ ਦਾ ਸਿਸਟਮ ਦੋ ਲੱਖ ਦਾ ਪਏਗਾ, ਪਲੱਸ ਸਬਸਿਡੀ ਹੁਣ ਜੋ ਘਟਾ ਕੇ ਅਠਾਰਾਂ ਹਜ਼ਾਰ ਰੁਪਏ ਕਿਲੋਵਾਟ ਹੋ ਰਹੀ ਹੈ। ਨੱਬੇ ਹਜ਼ਾਰ ਤੁਹਾਨੂੰ ਪੰਜ ਕਿਲੋਵਾਟ ਚੋਂ ਵਾਪਸ ਆ ਜਾਏਗਾ ਦੋ ਲੱਖ ਚੋਂ, ਅਤੇ ਇੱਕ ਲੱਖ ਦਸ ਹਜ਼ਾਰ ਦੀ ਕੀਮਤ ਜੋ ਤੁਹਾਨੂੰ ਪੰਜ ਕਿਲੋਵਾਟ ਦੀ ਪਏਗੀ। ਇਸ ਦੇ ਹਿਸਾਬ ਨਾਲ ਤੁਸੀਂ ਵੱਡੇ ਛੋਟੇ ਦੀ ਵੀ ਕੈਲਕੂਲੇਸ਼ਨ ਆਪ ਕਰ ਸਕਦੇ ਹੋ। ਹੁਣ ਦਿਖਾਉਂਦੇ ਹਾਂ ਤੁਹਾਨੂੰ ਮੀਟਰਿੰਗ ਕਿਸ ਤਰ੍ਹਾਂ ਹੁੰਦੀ ਹੈ। ਸੋਲਰ ਰੂਫਟਾਪ ਦਾ ਨੈਟ ਮੀਟਰਿੰਗ ਸਿਸਟਮ, ਇਹ ਮੀਟਰ ਤੁਹਾਨੂੰ ਆਪਦਾ ਲਾਉਣਾ ਪੈਂਦਾ ਹੈ, ਬਿਜਲੀ ਬੋਰਡ ਕੋਲੇ ਹੁੰਦਾ ਨਹੀਂ। ਅੱਠ ਤੋਂ ਦਸ ਹਜ਼ਾਰ ਰੁਪਏ ਇਸ ਦੀ ਕੀਮਤ ਹੈ। ਇਹਦੇ ਵਿੱਚ ਸਾਰੀਆਂ ਜਿਹੜੀਆਂ ਯੂਨਿਟਾਂ ਨੇ ਉਹ ਤੁਹਾਡੀਆਂ ਇੰਪੋਰਟ ਐਕਸਪੋਰਟ ਜੋ ਹੈ ਅਲੱਗ-ਅਲੱਗ ਆ ਜਾਂਦੀਆਂ ਨੇ। ਜਿਸ ਤਰ੍ਹਾਂ ਇਹ ਕਿਊਮੂਲੇਟਿਵ ਹੈ, ਇਹ ਸਾਡੀ ਹੁਣ ਕਿਊਮੂਲੇਟਿਵ ਇੰਨੀ ਯੂਨਿਟਾਂ ਹੁਣ ਤੱਕ ਇਹਦੀਆਂ ਬਾਈ ਤਿੰਨ ਸੌ ਨੌ ਜਿਹੜੀਆਂ ਨੇ ਬਣ ਚੁੱਕੀਆਂ ਨੇ। ਇਹਦੇ ਡੇਟ ਟਾਈਮ ਵਗੈਰਾ ਜਿੰਨੀ ਵੀ ਯੂਨਿਟ ਹੈ ਇੰਪੋਰਟ ਐਕਸਪੋਰਟ ਉਹ ਸਾਰੀਆਂ ਤੁਸੀਂ ਇਸ ਕਰਕੇ ਚੈੱਕ ਕਰ ਸਕਦੇ ਹੋ। ਅਤੇ ਇਸ ਦੇ ਹਿਸਾਬ ਨਾਲ ਜਿੰਨੀ ਵੀ ਯੂਨਿਟ ਬਿਜਲੀ ਬੋਰਡ ਨੂੰ ਗਈ ਹੈ ਔਰ ਜਿੰਨੀ ਤੁਸੀਂ ਲਈ ਹੈ ਉਹਦਾ ਜੋ ਡਿਫਰੈਂਸ ਹੁੰਦਾ ਉਹ ਤੁਹਾਨੂੰ ਬਿੱਲ ਦੇਣਾ ਪੈਂਦਾ, ਪਲੱਸ ਬਿਜਲੀ ਬੋਰਡ ਤੁਹਾਡੇ ਤੋਂ ਮਿਨੀਮਮ ਚਾਰਜੇਸ ਪਰ ਕਿਲੋਵਾਟ ਬਣਦੀਆਂ ਨੇ।
ਵਿੱਚ ਜੋ ਯੂਨਿਟ ਲੈਂਦਾ ਹੀ ਲੈਂਦਾ।
ਉਹ ਸਾਲ ਵਿੱਚ ਇੱਕ ਵਾਰੀ ਸੈਟਲਮੈਂਟ ਪੀਰੀਅਡ ਹੁੰਦਾ ਸੈਪਟੰਬਰ 'ਚ, ਉਦੋਂ ਬਿਜਲੀ ਬੋਰਡ ਜ਼ੀਰੋ ਕਰ ਦਿੰਦਾ, ਕਿਉਂਕਿ ਤੁਸੀਂ ਜੋ ਸਰਦੀਆਂ ਵਿੱਚ ਆਪਦੀ ਕੰਜ਼ੰਪਸ਼ਨ ਤੁਹਾਡੀ ਘੱਟ ਹੁੰਦੀ ਹੈ ਅਤੇ ਤੁਹਾਡੀਆਂ ਯੂਨਿਟਾਂ ਬਿਜਲੀ ਬੋਰਡ ਵੱਲ ਚਲੀ ਜਾਂਦੀਆਂ ਨੇ। ਤੁਸੀਂ ਉਹ ਯੂਨਿਟਾਂ ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ 'ਚ ਵਰਤ ਸਕਦੇ ਹੋ। ਪਰ ਜੇ ਕੋਈ ਘਰ ਬੰਦ ਰਹਿੰਦਾ ਤਾਂ ਇਹਦਾ ਇਹ ਮਤਲਬ ਨਹੀਂ ਹੈ ਕਿ ਉਹ ਦੋ ਤਿੰਨ ਸਾਲ ਦਾ ਆਪਦਾ ਜਿਹੜਾ ਕ੍ਰੈਡਿਟ ਹੈ ਬਿਜਲੀ ਬੋਰਡ ਤੋਂ ਲੈ ਸਕੇ। ਇਸ ਤਰ੍ਹਾਂ ਦੀ ਕੋਈ ਸਕੀਮ ਨਹੀਂ ਹੈ। ਸੈਪਟੰਬਰ 'ਚ ਉਹ ਜ਼ੀਰੋ ਹੋ ਜਾਂਦਾ ਹੈ। ਔਰ ਘਰ 'ਤੇ ਸੋਲਰ ਲਾਉਣ ਲਈ ਸਭ ਤੋਂ ਵੱਡੀ ਜ਼ਰੂਰੀ ਹੈ, ਜਿੰਨਾ ਤੁਹਾਡਾ ਮੀਟਰ ਲੱਗਿਆ ਉਸ ਦਾ ਅੱਸੀ ਪਰਸੈਂਟ, ਜੇ ਤੁਹਾਡੇ ਦਸ ਕਿਲੋਵਾਟ ਦਾ ਲੱਗਿਆ ਤਾਂ ਤੁਸੀਂ ਅੱਠ ਕਿਲੋਵਾਟ ਦਾ ਤਕਰੀਬਨ ਸੋਲਰ ਲਵਾ ਸਕਦੇ ਹੋ। ਜਿੰਨੀ ਤੁਹਾਡਾ ਕਨੈਕਸ਼ਨ ਹੈ ਉਸ ਦਾ ਅੱਸੀ ਪਰਸੈਂਟ ਤੁਸੀਂ ਸੋਲਰ ਲਵਾ ਸਕਦੇ ਹੋ। ਇਹ ਸੀ ਸੋਲਰ ਰੂਫਟੋਪ ਬਾਰੇ ਜਾਣਕਾਰੀ। ਬਹੁਤ ਵਧੀਆ ਸਿਸਟਮ ਹੈ। ਬਿਜਲੀ ਦੇ ਰੇਟਾਂ ਨੂੰ ਦੇਖਦੇ ਹੋਏ ਚਾਰ ਸਾਲਾਂ 'ਚ ਤਕਰੀਬਨ ਇਹਦੀ ਕੀਮਤ ਪੂਰੀ ਹੋ ਜਾਂਦੀ ਹੈ ਔਰ ਉਸ ਤੋਂ ਬਾਅਦ ਇਹ ਫ੍ਰੀ ਦਾ ਸਿਸਟਮ ਹੈ, ਕੋਈ ਮੇਨਟੇਨੈਂਸ ਨਹੀਂ ਹੈ। ਅਸੀਂ ਤਾਂ ਰਿਕਮੈਂਡ ਕਰਦੇ ਹਾਂ ਵੀ ਘਰ ਘਰ ਲਾਓ ਅਤੇ ਬਿਜਲੀ ਬੋਰਡ 'ਤੇ ਵੀ ਲੋਡ ਘਟਾਓ ਅਤੇ ਆਪਦਾ ਖਰਚੇ ਵੀ ਘਟਾਓ।